ਠੀਕ ਆ, ਠੀਕ ਆ। ਮੈਨੂੰ ਹੱਥ ਪਾ ਲਾ ਓਏ। ਓ ਭਾਜੀ, ਫੜ ਕੇ।
ਹਾਂਜੀ ਦੋਸਤੋ, Jatt vibe ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਵੀਡੀਓ ਲੈ ਕੇ ਆ ਚੁੱਕੇ ਹਾਂ ਦੋਸਤੋ, ਜਿਸ ਦੇ ਵਿੱਚ ਕਿ ਇੱਕ ਪੰਜਾਬੀ ਮੁੰਡੇ ਨੇ ਆਪਣੀ ਪੱਗ ਉਤਾਰ ਕੇ ਗੋਰੇ ਦੀ ਜਾਨ ਬਚਾਈ ਅਤੇ ਗੋਰਾ ਬਹੁਤ ਹੀ ਭਿਆਨਕ ਨਦੀ ਦੇ ਵਿੱਚ ਡਿੱਗ ਰਿਹਾ ਸੀ, ਜਿਸ ਦੀ ਕਿ ਪੂਰੀ ਵੀਡੀਓ ਤੁਸੀਂ ਅੱਗੇ ਦੇਖੋਗੇ। ਉਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜਰੂਰ ਦਿਓ।
ਠੀਕ ਆ, ਠੀਕ ਆ। ਮੈਨੂੰ ਹੱਥ ਪਾ ਲਾ ਓਏ। ਓ ਭਾਜੀ, ਫੜ ਕੇ ਰੱਖੀ, ਫੜ ਕੇ ਛੱਡੀ ਨਾ। ਓ ਭਾਈ, ਭਾਈ, ਆ ਜਾ, ਆ ਜਾ।
ਭਾਈ, ਧਿਆਨ ਨਾਲ, ਧਿਆਨ ਨਾਲ, ਕੋਈ ਨਾ, ਕੋਈ ਨਾ।
ਆ ਗਿਆ, ਆ ਗਿਆ, ਬਸ ਬਸ, ਆ ਜਾ, ਆ ਜਾ।
ਆ ਗਿਆ,
ਆ ਜਾ, ਆ ਜਾ, ਕੋਈ ਗੋਡਿਆਂ ਦੀ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਭਾਈ, ਆ ਗਿਆ, ਆ ਗਿਆ।
ਆ ਜਾ, ਆ ਜਾ।
ਭਾਈ, ਆ ਗਿਆ।
ਓਕੇ, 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 ਓਕੇ। ਪਰਨਾ, ਪਰਨਾ ਫੜ ਕੇ ਰੱਖ, ਪਰਨਾ। ਓਏ, ਓ ਲੱਤ ਨੂੰ ਪਰਨਾ। ਓਏ, ਇੱਥੇ ਬਹਿ ਜਾਓ, ਬਹਿ।